ਅਸੀਂ ਚੇਅਰਮੈਨ ਸਾਹਿਬ ਦਾ ਤਾਂ ਪਹਿਲੇ ਦਿਨੋਂ ਹੀ, ਜਿੱਦਣ ਇਹਨਾਂ ਨੇ ਲਾਂਚ ਕੀਤੀ ਸੀ ਗੁਰਦੁਆਰਾ ਸਾਹਿਬ ਵੀ ਕੋਈ ਤਿੰਨ ਹਜ਼ਾਰ ਪੈਂਤੀ ਸੌ ਦਾ ਇਕੱਠ ਸੀ ਭੋਗ 'ਤੇ, ਅਤੇ ਇਹ ਐਲਾਨ ਕਰਕੇ ਗਏ ਸੀ ਆਪਦੇ ਵੱਲੋਂ, ਇਹ ਆਪਦੇ ਵਾਅਦੇ 'ਤੇ ਪੂਰੇ ਉਤਰੇ ਆ। ਪਰ ਸਾਨੂੰ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਹੁਣ ਵੀ ਅਸੀਂ ਸਰਕਾਰ ਕੋਲੇ ਤੁਹਾਡੀ ਗੱਲ ਪਹੁੰਚਾ ਕੇ ਅਤੇ ਜਿਹੜਾ ਤੁਹਾਡਾ ਮਾਨ ਸਨਮਾਨ ਬਣਦਾ ਉਹ ਜ਼ਰੂਰ ਬੇਟੇ ਨੂੰ ਦਵਾਵਾਂਗੇ। ਕਿਉਂ ਉਹ ਔਨ ਡਿਊਟੀ ਅਤੇ ਆਪਦੀ ਡਿਊਟੀ ਦੌਰਾਨ ਹੀ ਉਹ ਸ਼ਹੀਦ ਹੋਇਆ। ਸਰਕਾਰਾਂ ਮੰਨਣ ਚਾਹੇ ਨਾ ਮੰਨਣ, ਸਾਡਾ ਬੇਟਾ ਡਿਊਟੀ 'ਤੇ ਔਨ ਡਿਊਟੀ ਸੀ, ਉਹ ਸ਼ਹੀਦ ਹੋਇਆ। ਅਸੀਂ ਸ਼ਹੀਦ ਹੀ ਮੰਨਦੇ ਹਾਂ ਅਤੇ ਸ਼ਹੀਦ ਮੰਨਾਂਗੇ।
ਮੁੱਖ ਮੰਤਰੀ ਪੰਜਾਬ ਕੋਲੇ ਤੁਸੀਂ ਗਏ ਸੀ, ਤੁਹਾਨੂੰ ਬੁਲਾਇਆ ਸੀ, ਤੁਸੀਂ ਆਪ ਗਏ ਸੀ?
ਅਸੀਂ ਨਹੀਂ, ਅਸੀਂ ਆਪ ਗਏ ਸੀਗੇ। ਮਾਨ ਸਾਹਿਬ ਉੱਦਣ ਉਹਨਾਂ ਦੇ ਠੀਕ ਨਹੀਂ ਸੀ, ਬਿਮਾਰ ਹੋ ਗਏ। ਉਹਨਾਂ ਦੇ ਬਾਕੀ ਅਧਿਕਾਰੀ ਸਾਨੂੰ ਮਿਲੇ, ਉਹਨਾਂ ਨੇ ਡਾਕੂਮੈਂਟ ਜਿਹੜੇ ਸਾਡੇ ਕੋਲ ਸੀ ਲਏ ਅਤੇ ਹੁਣ ਦੁਬਾਰਾ ਫਿਰ ਪ੍ਰੋਗਰਾਮ ਬਣਾਉਣੇ ਉਹਨਾਂ ਨੂੰ, ਮਾਨ ਸਾਹਿਬ ਨੂੰ ਅਸੀਂ ਮਿਲਦੇ ਹਾਂ ਵੀ ਉਹ ਕੀ ਉਹਦੇ 'ਤੇ ਵਿਚਾਰ ਕਰਦੇ ਸਾਡੀ ਗੱਲ।
ਕੀ ਹੁਣ ਸੋਚ ਕੀ ਹੈ ਤੁਹਾਡੀ, ਕੀ ਇਨਸਾਫ ਕਿਹੜਾ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ 'ਤੇ ਆ ਵੀ ਇਹ ਜਿਹੜਾ ਗਲਤ ਉਹਦੇ 'ਤੇ ਇਲਜ਼ਾਮ ਲੱਗ ਰਿਹਾ ਵੀ ਸੁਸਾਈਡ ਦਾ, ਅਸੀਂ ਸਾਰੇ ਉੱਥੇ ਜਾ ਕੇ ਆਏ ਸ੍ਰੀਨਗਰ, ਸੀ ਓ ਨੂੰ ਮਿਲੇ, ਕੰਪਨੀ ਕਮਾਂਡਰ ਨੂੰ ਮਿਲੇ, ਡਿਪਟੀ ਸਾਹਿਬ ਨੂੰ ਮਿਲੇ ਅਸੀਂ ਸ ਥਾਣੇ 'ਚ ਅਤੇ ਮੌਕੇ 'ਤੇ ਉਹਨਾਂ ਦੀ ਯੂਨਿਟ 'ਚ ਗਏ ਜਿੱਥੇ ਬੇਟੇ ਨਾਲ ਵਾਰਦਾਤ ਹੋਈ ਹੈ, ਉੱਥੇ ਜਗ੍ਹਾ 'ਤੇ ਜਾ ਕੇ ਜੰਗਲ 'ਚ। ਅਤੇ ਪਰ ਉਹ ਇਹ ਇੱਕ ਹੀ ਇਲਜ਼ਾਮ ਲਾਈ ਜਾਂਦੇ ਵੀ ਇਹ ਸੁਸਾਈਡ ਕਰ ਗਿਆ, ਪਰ ਸਾਡਾ ਬੱਚਾ ਇਹ ਕੰਮ ਨਹੀਂ ਕਰ ਸਕਦਾ, ਨਾ ਜ਼ਿੰਦਗੀ 'ਚ ਕੀਤਾ। ਚੌਦਾਂ ਤਰੀਕ ਨੂੰ ਸਾਡੇ ਨਾਲ ਗੱਲ ਹੋਈ ਆ ਅਤੇ ਪੰਦਰਾਂ ਤਰੀਕ ਨੂੰ ਉਹਦੀ ਮੌਤ ਹੁੰਦੀ ਹੈ ਅਤੇ ਚੌਦਾਂ ਤਰੀਕ ਨੂੰ ਹੀ ਉਹਨਾਂ 'ਚੋਂ ਬੱਚਾ ਕੋਈ ਹੋਰ ਯੂਨਿਟ 'ਚ ਗਿਆ, ਉਹਦੀ ਪਾਰਟੀ ਕੀਤੀ ਉਹਨਾਂ ਨੇ ਅਤੇ ਬੇਟੇ ਨੇ ਹੀ ਅੱਗੇ ਲੱਗ ਕੇ ਪਾਰਟੀ ਦਾ ਸਾਰਾ ਪ੍ਰਬੰਧ ਕੀਤਾ। ਉਹ ਸਾਨੂੰ ਵੀਡੀਓ ਅਸੀਂ ਮੰਗੀ ਪਰ ਸਾਨੂੰ ਵੀਡੀਓ ਨਹੀਂ ਮਿਲੀ ਉਹ। ਬਾਕੀ ਅਸੀਂ ਮਗਰ ਲੱਗੇ ਵੇ ਹਾਂ ਅਤੇ ਅਸੀਂ ਇਨਸਾਫ ਲੈ ਕੇ ਹੀ ਕਿਸੇ ਨਾ ਕਿਸੇ ਰੋਕ ਖੜਾਂਗੇ।
ਤੇ ਹੁਣ ਤੱਕ ਤਾਂ ਕਹਿੰਦੇ ਸੀ ਕਿ ਇਨਕੁਆਰੀ ਕਰ ਰਹੇ ਆ, ਇਨਕੁਆਰੀ। ਹੁਣ ਇਨਕੁਆਰੀ ਕਦੇ ਹੋ ਗਈ ਮੁਕੰਮਲ?
ਸਾਨੂੰ ਵੀ ਅਜੇ ਇਨਕੁਆਰੀ ਦਾ ਹੀ ਕਹੀ ਜਾਂਦੇ, ਇੱਕ ਤਾਂ ਪੋਸਟ ਮਾਸਟਰ ਦੀ ਰਿਪੋਰਟ ਨਹੀਂ ਆਈ ਜੀ ਅਤੇ ਇੱਕ ਉਹਨਾਂ ਦੀ ਉਹ ਕੋਈ ਗੰਨ ਚੈੱਕ ਕਰਨ ਵਾਸਤੇ ਉਹ ਬਾਹਰ ਭੇਜੀ ਉਹ। ਬਸ ਇਹ ਦੋ ਚੀਜ਼ਾਂ ਕਰਕੇ ਉਹ ਥੋੜ੍ਹਾ ਜਿਹਾ ਰੋਕਣ ਨੂੰ, ਵੇਟ ਕਰਨ ਨੂੰ ਕਿਹਾ ਉਹਨਾਂ ਨੇ ਸਾਨੂੰ। ਅਤੇ ਕੋਈ ਗੱਲ ਨਹੀਂ, ਸ੍ਰੀਨਗਰ ਫੇਰ ਜਾਣਾ, ਅਸੀਂ ਉਹਦਾ ਕਲੀਅਰ ਕਰਕੇ ਆਵਾਂਗੇ ਕਦੇ ਦਿਨ 'ਚ ਜਾਂ।
ਸੁਸਾਈਡ ਦਾ ਕੋਈ ਕਾਰਨ ਦੱਸ ਰਹੇ ਆ?
ਕਾਰਨ ਕੋਈ ਨਹੀਂ, ਅਸੀਂ ਪੁੱਛਿਆ ਵੀ ਕਾਰਨ ਦੱਸੋ ਸਾਨੂੰ, ਕਾਰਨ ਕੋਈ ਵੀ ਨਹੀਂ। ਕੋਈ ਪ੍ਰੂਫ ਹੋਵੇ ਜਾਂ ਕੋਈ ਵਜ੍ਹਾ ਹੋਵੇ ਜਾਂ ਬੇਟਾ ਕਿਸੇ ਨਾਲ ਲੜਿਆ ਹੋਵੇ। ਅਸੀਂ ਸਾਰੇ ਸੀ ਓ ਨੂੰ ਸਾਰਿਆਂ ਨੂੰ ਮਿਲੇ, ਥੱਲੇ ਤੱਕ ਅਫਸਰ ਥੱਲੇ ਸਾਰੇ ਦੇ ਮਿਲਦੇ ਮਿਲਦੇ ਸੀ ਓ ਤੱਕ ਮਿਲੇ ਆ, ਪਰ ਉਹਨਾਂ ਨੂੰ ਇਹੀ ਗੱਲ ਅਸੀਂ ਪੁੱਛੀ ਵੀ ਸਾਨੂੰ ਕਾਰਨ ਦੱਸੋ ਕਿਉਂ ਕੀਤਾ। ਸ਼ਾਮ ਨੂੰ ਤਾਂ ਉਹਨੇ ਪ੍ਰੋਗਰਾਮ ਕੀਤਾ, ਰਾਤ ਨੂੰ ਅਤੇ ਸੁਬਾਹ ਨੌ ਵਜੇ, ਨੌ ਵੱਜ ਕੇ ਕੁਛ ਮਿੰਟ 'ਤੇ ਇਹ ਗੱਲ ਬਣਦੀ ਬਣਦੀ ਵੀ ਜੰਗਲ 'ਚ ਆ। ਫਿਰ ਜੇ ਉਹ ਕਰਨਾ ਹੁੰਦਾ ਤਾਂ ਆਪਦੇ ਕੁਆਟਰ 'ਚ ਵੀ ਕਰ ਸਕਦਾ ਸੀਗਾ, ਠੀਕ ਹੈ ਨਾ ਜੀ। ਗੰਨ ਮੇਰੇ ਕੋਲੇ ਘਰੇ ਵੀ ਅਸਲਾ ਪਿਆ। ਮੈਂ ਸੀ ਓ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਉਹ ਇਹੋ ਜਿਹਾ ਬੱਚਾ ਹੁੰਦਾ, ਉਹ ਗੰਨ ਸਾਫ਼ ਕਰਕੇ ਰੱਖਿਆ ਗਿਆ, ਫਿੰਗਰ ਪਲੇਟ ਉਹਦੇ ਆਪਦੇ ਫਿੰਗਰ ਲੱਗੇ ਵੇ ਆ ਬੇਟੇ ਦੇ, ਉਵੇਂ ਸਾਂਭ ਕੇ ਗਿਆ ਜੋ ਇੱਥੇ ਵੀ ਕਰ ਸਕਦਾ ਸੀ।
ਪਰ ਇਹ ਜਿਹੜਾ ਝੂਠਾ ਇਲਜ਼ਾਮ ਲਾਉਂਦੇ, ਇਹ ਆਪਦੇ ਬੇਟੇ 'ਤੇ ਕਾਲਸ ਲੱਗਣ ਨਹੀਂ ਦੇਣੀ, ਸਾਨੂੰ ਕਿਤੋਂ ਤੱਕ ਪਹੁੰਚਣਾ ਪਵੇ ਜਾਵਾਂਗੇ ਅਸੀਂ।
Akashdeep ਮੇਰਾ ਛੋਟਾ ਵੀਰ ਸੀ ਔਰ ਬਾਈ ਬਲਵਿੰਦਰ ਹੋਰਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ। ਔਰ ਮੈਂ ਜਦੋਂ ਭੋਗ 'ਤੇ ਆਇਆ ਸੀ ਤਾਂ ਮੈਂ ਆਪਣੇ ਵੱਲੋਂ ਜੋ ਪਰਮਾਤਮਾ ਨੇ ਕਿਰਪਾ ਕੀਤੀ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ, ਮੇਰੀ ਅੰਦਰੋਂ ਮੇਰੀ ਆਤਮਾ ਨੇ ਆਵਾਜ਼ ਦਿੱਤੀ ਕਿ ਮੈਂ ਜੋ ਕਰ ਸਕਦਾ। ਦੇਖੋ, ਜਿਹੜਾ ਬੱਚਾ ਸਾਡੇ ਕੋਲੋਂ ਚਲਾ ਗਿਆ ਉਹਨੂੰ ਆਪਾਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਕਿਸੇ ਨਾ ਕਿਸੇ ਤਰੀਕੇ ਆਪਾਂ ਜਿਸ ਤਰ੍ਹਾਂ ਵੀ ਪਰਮਾਤ ਦੀ ਮ ਪਰਿਵਾਰ ਦੀ ਮਦਦ ਕਰ ਸਕਦੇ ਹਾਂ, ਆਪਾਂ ਪਰਿਵਾਰ ਦੀ ਮਦਦ ਕਰੀਏ। ਸੋ ਮੈਂ ਭੋਗ 'ਤੇ ਇੱਕ ਲੱਖ ਰੁਪਇਆ ਜਿਹੜਾ ਅਨਾਊਂਸ ਕੀਤਾ ਸੀ ਵੀ ਮੈਂ ਨਿੱਜੀ ਆਪਣੀ ਜੇਬ 'ਚੋਂ ਇਸ ਪਰਿਵਾਰ ਨੂੰ ਇੱਕ ਲੱਖ ਰੁਪਇਆ ਦੇਊਂਗਾ। ਸੋ ਆਪਣਾ ਜੋ ਵਾਅਦਾ ਮੈਂ ਪੁਗਾਉਣ ਵਾਸਤੇ ਬਾਈ ਬਲਵਿੰਦਰ ਹੁਣਾਂ ਨੂੰ ਇੱਕ ਲੱਖ ਰੁਪਇਆ ਦੇਣ ਵਾਸਤੇ ਆਇਆ ਜੀ। ਔਰ ਬੜੇ ਦੁੱਖ ਦੀ ਗੱਲ ਹੈ, ਮੈਨੂੰ ਹੁਣ ਬਾਈ ਬਲਵਿੰਦਰ ਹੋਣਾਂ ਨੇ ਦੱਸਿਆ, ਉਹ ਹੁਣ ਜਿਹੜੀ ਕੇਂਦਰ ਸਰਕਾਰ ਕਹਿ ਸਕਦੇ ਹਾਂ ਜਾਂ ਜਿਹੜੇ ਇਹ ਬਟਾਲੀਅਨ ਸੀ, ਉਹ ਹੁਣ ਇਹਨੂੰ ਕਹਿ ਰਹੇ ਆ ਕਿ ਸੁਸਾਈਡ ਕੀਤਾ। ਦੇਖੋ, ਕਿੱਡੀ ਦੁੱਖ ਦੀ ਗੱਲ ਹੈ ਕਿ ਇੱਕ ਨੌਜਵਾਨ ਜਿਹੜਾ ਬਾਰਡਰ 'ਤੇ ਸ਼ਹੀਦ ਹੋ ਗਿਆ ਅਤੇ ਜਿਹੜੀ ਮਾਂ ਦਾ ਬੱਚਾ ਚਲਾ ਗਿਆ। ਆਪਾਂ ਦੇਖਿਆ ਇਸ ਪਰਿਵਾਰ ਦਾ ਕਿੰਨਾ ਬੁਰਾ ਹਾਲ ਆ ਜਿਹਨੇ ਦੇਸ਼ ਦੀ ਖਾਤਰ ਕੁਰਬਾਨੀ ਕੀਤੀ, ਅਤੇ ਹੁਣ ਉਹਨੂੰ ਕਹਿ ਦੇਣਾ ਕਿ ਉਹਨੇ ਆਤਮ ਹੱਤਿਆ ਕੀਤੀ ਹੈ, ਸੁਸਾਈਡ ਕੀਤਾ, ਐਦੂ ਮਾੜਾ ਮੈਂ ਸਮਝਦਾ ਸਰਕਾਰ ਕੇਂਦਰ ਦੀ ਵਾਸਤੇ ਕੋਈ ਕਦਮ ਨਹੀਂ ਹੋ ਸਕਦਾ। ਬਹੁਤ ਮਾੜੀ ਅਤੇ ਨਿੰਦਣਯੋਗ ਘਟਨਾ ਹੈ। ਸਾਡੇ ਨੌਜਵਾਨ ਜਿਹੜੇ ਸਰਕਾਰ ਜਿਨ੍ਹਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੀ ਹੈ, ਅਗਨੀਵੀਰ ਦੇ ਤੌਰ 'ਤੇ ਭਰਤੀ ਕਰਕੇ ਅਠਾਰਾਂ ਵੀਹ ਸਾਲ ਦੀ ਜਿਹੜੀ ਨੌਕਰੀ ਹੈ ਉਹਨੂੰ ਚਾਰ ਸਾਲਾਂ ਦੀ ਨੌਕਰੀ ਦੇ ਕੇ ਸਾਡੇ ਬੱਚਿਆਂ ਨੂੰ ਬਾਰਡਰਾਂ 'ਤੇ ਮਰਵਾ ਰਹੀ ਹੈ। ਬਹੁਤ ਦੁੱਖ ਦੀ ਗੱਲ ਹੈ। ਮੈਂ ਸਮਝਦਾ ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ। ਇਹ ਸਾਡੇ ਦੇਸ਼ ਦੇ ਨੌਜਵਾਨਾਂ ਦੇ ਨਾਲ ਖਿਲਵਾੜ ਹੈ, ਉਹਨਾਂ ਦੇ ਮਾਂ-ਬਾਪ ਨਾਲ ਖਿਲਵਾੜ ਹੈ। ਜਿੱਥੇ ਅਠਾਰਾਂ ਵੀਹ ਸਾਲ ਬੱਚਾ ਨੌਕਰੀ ਕਰਦਾ, ਉਦੋਂ ਬਾਅਦ ਉਹਦੀ ਪੈਨਸ਼ਨ ਲੱਗ ਜਾਂਦੀ ਹੈ ਅਤੇ ਪਰਿਵਾਰ ਦੀ ਜਿਹੜੀ ਹੈਗੀ ਹੈ ਪੀੜ੍ਹੀ ਅੱਗੇ ਵੱਧਦੀ ਫੁੱਲਦੀ ਹੈ, ਔਰ ਚਾਰ ਸਾਲ ਵਿੱਚ ਨੌਜਵਾਨ ਨੂੰ ਭਰਤੀ ਕਰਨਾ ਅਤੇ ਫਿਰ ਉੱਥੇ ਸ਼ਹੀਦ ਕਰਵਾ ਦੇਣਾ, ਕਿਉਂਕਿ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਇਹਨਾਂ ਨੂੰ ਕੁਛ ਨਹੀਂ ਪਤਾ, ਇਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ ਔਰ ਇਹ ਬੱਚੇ ਹੁੰਦੇ ਆ ਨਾਦਾਨ ਹੁੰਦੇ ਆ। ਸੋ ਆਪਾਂ ਜ਼ਿਆਦਾਤਰ ਜਦੋਂ ਵੀ ਦੇਖਦੇ ਹਾਂ ਬਾਰਡਰਾਂ 'ਤੇ ਅਗਨੀਵੀਰ ਸ਼ਹੀਦ ਹੁੰਦੇ ਆ। ਔਰ ਜਿੱਥੋਂ ਤੱਕ ਗੱਲ ਹੈ ਪੰਜਾਬ ਸਰਕਾਰ ਦੀ, ਬਾਈ ਬਲਵਿੰਦਰ ਸਿੰਘ ਹੋਰਾਂ ਨੇ ਮੈਨੂੰ ਹੁਣੇ ਦੱਸਿਆ ਵੀ ਇਹ ਤੇਰ੍ਹਾਂ ਤਰੀਕ ਨੂੰ ਸੀ ਐਮ ਭਗਵੰਤ ਸਿੰਘ ਮਾਨ ਸਾਹਿਬ ਨਾਲ ਮਿਲ ਕੇ ਆਏ ਆ, ਆਪਣੇ ਸਾਰੇ ਡਾਕੂਮੈਂਟਸ ਉਹਨਾਂ ਨੂੰ ਦੇ ਕੇ ਆਏ ਆ, ਆਪਣੀ ਗੱਲ ਰੱਖ ਕੇ ਆਏ ਆ। ਅਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜੋ ਸਰਕਾਰ ਕਰ ਸਕਦੀ ਹੈ ਉਹ ਇਹਨਾਂ ਦੀ ਮਦਦ ਜ਼ਰੂਰ ਕਰੂਗੀ। ਜਿਸ ਤਰ੍ਹਾਂ ਪਹਿਲਾਂ ਵੀ ਮੈਂ ਤੁਹਾਨੂੰ ਬੋਲਦਿਆਂ ਕਿਹਾ ਕਿ ਜੇ ਕੇਂਦਰ ਸਰਕਾਰ ਇਹਨੂੰ ਸਾਡੇ ਛੋਟੇ ਵੀਰ ਨੂੰ ਸ਼ਹੀਦ ਦਾ ਦਰਜਾ ਦੇ ਦਿੰਦੀ ਤਾਂ ਆਹ ਨੌਬਤ ਅੱਜ ਨਹੀਂ ਆਉਣੀ ਸੀ। ਅੱਜ ਨੂੰ ਇਹਨਾਂ ਨੂੰ ਜੋ ਉਹਦਾ ਬਣਦਾ ਮਾਣ ਸਤਿਕਾਰ ਹੈ ਮਿਲਣਾ ਚਾਹੀਦਾ ਸੀ ਤੇ ਮਿਲ ਜਾਣਾ ਸੀ, ਤੇ ਜਿਹਦੇ ਨਾਲ ਉਹ ਬੱਚੇ ਨੇ ਤਾਂ ਨਹੀਂ ਵਾਪਸ ਮੁੜਨਾ, ਪਰ ਜਿਹਦੇ ਨਾਲ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ, ਇਲਾਕਾ ਵਾਸੀਆਂ ਨੂੰ ਚਲੋ ਇਹ ਹੋਣਾ ਸੀ ਵੀ ਸਾਡੇ ਮੁੰਡਾ ਸ਼ਹੀਦ ਹੋਇਆ ਤੇ ਉਹਨੂੰ ਉਹਦਾ ਬਣਦਾ ਮਾਣ ਸਤਿਕਾਰ ਮਿਲ ਗਿਆ। ਸੋ ਬਹੁਤ ਦੁੱਖ ਹੈ ਜੀ, ਪਤਾ ਨਹੀਂ ਕਿੰਨੇ ਅਗਨੀਵੀਰ ਸ਼ਹੀਦ ਹੁੰਦੇ ਆ ਤੇ ਉਹਨਾਂ ਦੀਆਂ ਲਾਸ਼ਾਂ ਤੇ ਸਿਆਸਤ ਕੀਤੀ ਜਾਂਦੀ ਹੈ। ਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਬਹੁਤ ਦੁੱਖ ਹੈ, ਬਹੁਤ ਗਮ ਹੈ। ਮੈਂ ਜਿੰਨੇ ਜੋਗਾ, ਕਿਉਂਕਿ ਮੈਂ ਵੀ ਚਲੋ ਪਰਿਵਾ ਆਪਣਾ ਪੰਜਾਬ ਸਰਕਾਰ ਦਾ ਨੁਮਾਇੰਦਾ, ਜੇ ਅੱਜ ਇੱਥੇ ਖੜ੍ਹਾ ਮੈਂ ਲੱਖ ਰੁਪਇਆ ਦਿੱਤਾ, ਇਹ ਵੀ ਕੇਜਰੀਵਾਲ ਸਾਹਿਬ ਅਤੇ ਮਾਨ ਸਾਹਿਬ ਦੀ ਕਿਰਪਾ ਹੈ ਕਿ ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ। ਸੋ ਮੈਂ ਜਿੰਨੇ ਜੋਗਾ ਪਰਿਵਾਰ ਦੇ ਨਾਲ ਹਮੇਸ਼ਾ ਖੜ੍ਹਾ, ਕਿਉਂਕਿ ਉਹ ਸਾਡਾ ਛੋਟਾ ਭਰਾ ਸੀ। ਔਰ ਰਹਿੰਦੀ ਜਿੰਨੇ ਤੱਕ ਮੇਰੇ ਸਵਾਸ ਚੱਲਦੇ ਆ, ਮੈਂ ਬਾਈ ਬਲਵਿੰਦਰ ਹੋਰਾਂ ਨਾਲ ਇਸੇ ਤਰ੍ਹਾਂ ਵਰਤਦਾ ਰਹੂੰਗਾ ਔਰ ਜੋ ਮੈਂ ਕਰ ਸਕਦਾ ਮੈਂ ਹਮੇਸ਼ਾ ਕਰੂੰਗਾ।